ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਮੇਰੇ YouTube channel 'ਤੇ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਸੀ, ਮੈਂ ਲੱਗੀ ਸੀ ਕੱਪੜੇ ਧੋਣ।
ਕੀ ਲੈਣਾ?
ਬੱਚੇ ਜਦੋਂ ਸਕੂਲ ਆਉਂਦੇ ਆ ਹੈ ਨਾ, ਉਸ ਟਾਈਮ ਹੀ ਮੈਨੂੰ ਇੱਦਾਂ ਹੋਇਆ, ਮੈਂ ਕਿਹਾ ਚਲੋ ਹੈ ਨਾ ਵੀ ਕੁਛ ਕੱਪੜੇ ਪਏ ਸੀ, ਮੈਂ ਨਹੀਂ ਧੋਤੇ ਸੀਗੇ ਇਸ ਦਿਨ ਕੱਪੜੇ।
ਕੀ ਲੈਣਾ ਵੀ ਤੂੰ? ਕੈਰਮ? ਉਹ ਕੀ ਕਰਨਾ ਤੈਨੇ? ਕਿਹਦੇ ਨਾਲ ਖੇਡਣ ਕੈਰਮ ਬੋਲਣਾ ਹੈ? ਕਿੱਥੇ ਪਿਆ ਵਾ?
ਮੈਂ ਕਿਹਾ ਚਲੋ ਬੱਚਿਆਂ ਦੀ ਡਰੈਸ ਵੀ ਆਪਾਂ ਧੋਵਾਂਗੇ, ਵੀ ਚਲੋ ਮੈਂ ਦੂਜੇ ਕੱਪੜੇ ਵੀ ਸਾਰੇ ਧੋ ਹੀ ਦਿੰਦੀ ਹੈਗੀ ਹੈ ਨਾ, ਵੀ ਦੋ ਚਾਰ ਵੀ ਧੋਣੇ ਆ ਅਤੇ ਜਿਹੜੇ ਦੂਜੇ ਪਏ ਨੇ ਵੀ ਚਲੋ ਆਪਾਂ ਉਹ ਵੀ ਧੋ ਦਿੰਦੇ ਹਾਂ।
ਹੂੰ, ਉਧਰ ਪਿਆ ਗਾ। ਚਲੋ ਦੇਖ ਲਓ।
ਬਾਕੀ ਬੱਚਿਆਂ ਦੇ ਕੱਪੜੇ ਗਰਮੀ ਕਰਕੇ ਇੱਦਾਂ ਹੁੰਦੇ ਆ ਨਾ ਵੀ ਡੇਲੀ ਉਤਾਰ ਦਿੰਦੇ ਨੇ ਅਤੇ ਉਹ ਆ ਕੇ ਫਿਰ ਨਹੀਂ ਉਹ ਪਾਉਂਦੇ ਹੈਗੇ, ਅਤੇ ਤਾਂ ਕਰਕੇ ਫਿਰ ਉਹ ਕੱਪੜੇ ਡੇਲੀ ਪਾਉਣੇ ਪੈਂਦੇ। ਅਤੇ ਮਸ਼ੀਨ 'ਚ ਮੇਰੇ ਨਾਲ ਦੇਖੋ ਇਹ ਹਾਲ ਹੋ ਰਿਹਾ ਸੀ, ਛੋਟੇ ਛੋਟੇ ਜਿਹੇ ਕੱਪੜੇ ਇੰਨੇ ਜ਼ਿਆਦਾ ਉਲਝ ਰਹੇ ਸੀ ਨਾ, ਬਹੁਤ ਜ਼ਿਆਦਾ। ਮੈਂ ਬੜੀ ਮੁਸ਼ਕਿਲ ਨਾਲ ਕੱਢੇ ਕੱਪੜੇ। ਕਈ ਵਾਰ ਤਾਂ ਨਾ ਮੈਂ ਹੱਥ ਨਾਲ ਹੀ ਧੋਣ ਲੱਗ ਗਈ ਹੁਣ ਕੱਪੜੇ ਵੀ, ਜਦੋਂ ਥੋੜ੍ਹੇ ਹੁੰਦੇ ਆ ਵੀ ਚਲੋ ਆਪਾਂ ਹੱਥ ਨਾਲ ਹੀ ਧੋ ਦਿੰਦੇ ਆਂਗੇ, ਜਿੰਨਾ ਟਾਈਮ ਮਸ਼ੀਨ 'ਚੋਂ ਕੱਢਣ 'ਤੇ ਲੱਗੂਗਾ ਓਨੇ ਟਾਈਮ 'ਚ ਆਪਾਂ ਜਿਹੜੇ ਆਪਦੇ ਕੱਪੜੇ ਆ ਉਹ ਧੋ ਦਾਂਗੇ। ਅਤੇ ਲਓ ਜੀ, ਕੱਪੜੇ ਮੈਂ ਇੱਥੇ ਬਾਥਰੂਮ ਦੇ ਵਿੱਚ ਹੀ ਕਝੱਲਦੀ ਹੁੰਦੀ ਹਾਂ, ਅਤੇ ਸਾਡੇ ਕੋਈ ਹੋਰ ਪ੍ਰੋਪਰ ਫਰਸ਼ ਨਹੀਂ ਬਣਿਆ ਹੋਇਆ। ਬਸ ਮੈਂ ਬਾਥਰੂਮ ਨੂੰ ਐਨ ਚੰਗੀ ਤਰ੍ਹਾਂ ਸਾਫ਼ ਕਰਕੇ ਇੱਥੇ ਹੀ ਆਪਣੇ ਜਿਹੜੇ ਕੱਪੜੇ ਨੂੰ ਧੋ ਦਿੰਦੇ ਹਾਂ। ਬੈਕ ਸਾਈਡ ਹੀ ਆਪਣੇ ਥੋੜ੍ਹੀ ਜਿਹੀ ਜਗ੍ਹਾ ਛੱਡੀ ਹੋਈ ਆ, ਉੱਥੇ ਹੀ ਮੈਂ ਆਪਣੀ ਮਸ਼ੀਨ ਆ ਜਿਹੜੀ ਉਹ ਲਗਾਈ ਹੋਈ ਆ, ਅਤੇ ਬਸ ਇੱਥੇ ਹੀ ਬੈਠ ਕੇ ਮੈਂ ਆਪਣੇ ਕੱਪੜੇ ਕਝੱਲ ਕੇ ਡਰੈਰ ਕਰਕੇ ਫੇਰ ਹੀ ਬਾਹਰ ਪਾ ਕੇ ਆਉਂਦੀ ਹੁੰਦੀ ਹੈਗੀ। ਅਤੇ ਕੱਪੜੇ ਜੀ ਇੱਦਾਂ ਹੁੰਦੇ ਆ ਨਾ ਵੀ ਇੱਕ ਵਾਰੀ ਤਾਂ ਇੱਥੇ ਸਾਫ਼ ਪਾਣੀ ਨਾਲ ਕੱਢ ਦੇਵਾਂਗੇ ਹੈ ਨਾ, ਦੁਬਾਰੇ ਫਿਰ ਜਦੋਂ ਨਿਚੋੜ ਕੇ ਆਪਾਂ ਡਰੈਰ ਦੇ ਵਿੱਚ ਪਾਵਾਂਗੇ ਉਸ ਟਾਈਮ ਮੈਂ ਫਿਰ ਦੁਬਾਰੇ ਤੋਂ ਜਿਹੜਾ ਸਾਫ਼ ਪਾਣੀ ਹੈਗੀ ਅਤੇ ਉਹ ਪਾ ਦਿੰਦੀ ਹੁੰਦੀ ਹਾਂ। ਮਤਲਬ ਕਿ ਜਿਹੜੀ ਆਪਾਂ ਨੂੰ ਆਪਸ਼ਨਲ ਦਿੱਤਾ ਹੁੰਦਾ ਨਾ ਪਾਈਪ ਦਾ, ਉਸ ਰਾਹੀਂ ਮੈਂ ਜਿਹੜੇ ਕੱਪੜਿਆਂ ਵਿੱਚ ਨਾ ਦੁਬਾਰੇ ਪੈਪ ਆ ਜਿਹੜੀ ਪਾਣੀ ਦੀ, ਸਾਫ਼ ਪਾਣੀ ਦੀ ਲਗਾ ਦਿੰਦੀ ਹਾਂ, ਤਾਂ ਕਿ ਜਿਹੜਾ ਕੋਈ ਵੀ ਸਰਫ ਵਗੈਰਾ ਆਪਣੇ ਤੋਂ ਰਹਿ ਜਾਂਦੀ ਹੈ, ਫਿਰ ਉਹ ਉੱਧਰ ਨਿਕਲ ਜਾਂਦੀ ਆ। ਕਮੈਂਟ ਕਰਕੇ ਦੱਸਿਓ ਜੇ ਕੋਈ ਉਹ ਆਪਸ਼ਨ ਮੇਰੀਆਂ ਭੈਣਾਂ ਨੂੰ ਨਹੀਂ ਪਤਾ ਹੈਗੀ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਓ, ਮੈਂ ਉਸ 'ਤੇ ਵੀ ਕੋਈ ਵੀਡੀਓ ਬਣਾਉਂਗੀ ਹੈ ਨਾ, ਤੁਹਾਨੂੰ ਜ਼ਰੂਰ ਦੱਸੂਗੀ ਵੀ ਕਿਹੜੀ ਆਪਸ਼ਨ ਆ ਉਹ। ਇੱਦਾਂ ਵੀ ਹੁੰਦਾ ਨਾ ਕਈ ਵਾਰੀ ਆਪਾਂ ਨਹੀਂ ਵੀ ਇੱਦਾਂ ਹੱਥ ਨਾਲ ਧੋਣਾ ਚਾਹੁੰਦੇ ਹੁੰਦੇ, ਫਿਰ ਵੀ ਆਪਾਂ ਐਨ ਚੰਗੀ ਤਰ੍ਹਾਂ ਉੱਧਰੋਂ ਕੱਪੜੇ ਨਿਚੋੜ ਕੇ ਜੇ ਆਪਾਂ ਡਰੈਰ 'ਚ ਪਾ ਦਈਏ ਅਤੇ ਉਹ ਪਾਈਪ ਆਪਾਂ ਲਗਾ ਕੇ ਸਾਫ਼ ਪਾਣੀ ਦੀ ਹੈ ਨਾ ਉਹ ਕਰ ਦਈਏ, ਫਿਰ ਵੀ ਜਿਹੜੀ ਸਾਰੀ ਸਰਫ ਐਨ ਚੰਗੀ ਤਰ੍ਹਾਂ ਨਿਕਲ ਜਾਂਦੀ ਹੈ ਬਿਨਾਂ ਆਪਣੇ ਹੱਥ ਲਾਏ ਹੈ ਨਾ। ਅਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ, ਫਿਰ ਵੀ ਤੁਹਾਨੂੰ ਮੈਂ ਉਹ ਜ਼ਰੂਰ ਦੱਸੂਗੀ ਹੈ ਨਾ। ਅਤੇ ਲਓ ਜੀ, ਇੱਥੇ ਸੀਗੇ ਇਹਨਾਂ ਦੇ ਪਾਪਾ ਦੇ ਪਰਨੇ ਸੀਗੇ ਦੋ ਤਿੰਨ, ਅਤੇ ਇਹਨਾਂ 'ਚ ਮੈਂ ਸਰਫ ਬਹੁਤ ਘੱਟ ਪਾਉਂਦੀ ਹੁੰਦੀ ਹਾਂ ਇਹ ਕੱਪੜਿਆਂ 'ਚ, ਕਿਉਂਕਿ ਹੈ ਨਾ ਬੱਚਿਆਂ ਦੀਆਂ ਕੁਛ ਵਰਦੀਆਂ ਹੁੰਦੀਆਂ ਨੇ ਜਾਂ ਫਿਰ ਪਰਨੇ ਵਗੈਰਾ ਹੋ ਜਾਂਦੇ ਇੱਕ ਦੋ, ਅਤੇ ਜਾਂ ਫਿਰ ਕੁਛ ਨੋਰਮਲ ਜਿਹੇ ਕੱਪੜੇ ਆਪਣੇ ਬੱਚਿਆਂ ਦੇ ਜ਼ਿਆਦਾ ਮੈਲੇ ਨਹੀਂ ਹੁੰਦੇ ਅਤੇ ਜ਼ਿਆਦਾ ਸਰਫ ਵਗੈਰਾ ਦੀ ਲੋੜ ਨਹੀਂ ਹੁੰਦੀ। ਜੇ ਮੈਨੂੰ ਲੱਗਦਾ ਨਾ ਜਿਵੇਂ ਕਾਲਰ ਵਗੈਰਾ ਹੋ ਗਏ ਬੱਚਿਆਂ ਦੇ ਯੂਨੀਫਾਰਮ ਦੇ ਹੈ ਨਾ, ਫਿਰ ਮੈਂ ਸਾਬਣ ਲਾ ਕੇ ਉਹਨਾਂ 'ਤੇ ਚੰਗੀ ਤਰ੍ਹਾਂ ਬਰੱਸ਼ ਵਗੈਰਾ ਲਗਾ ਕੇ ਹੱਥ ਨਾਲ ਮਸਲਦੀ ਹੁੰਦੀ ਹਾਂ, ਅਤੇ ਉਹ ਉੱਦਾਂ ਹੀ ਜਿਹੜੀ ਮੈਲ ਲਹਿ ਜਾਂਦੀ ਹੈ ਨਾ। ਬੱਚਿਆਂ ਦੀ ਹੁੰਦੀ ਆ ਜ਼ਿਆਦਾਤਰ, ਕਿਉਂਕਿ ਛੋਟੇ ਨੇ ਨਾ ਬੱਚੇ, ਉਹਨਾਂ ਤੋਂ ਇੰਨੇ ਨਹੀਂ ਕੱਪੜੇ ਸੰਭਾਲੇ ਜਾਂਦੇ ਹੈਗੇ।
ਅਤੇ ਲਓ ਜੀ, ਆਪਾਂ ਇੱਕ ਵਾਰੀ ਇੱਥੇ ਬਾਲਟੀ 'ਚ ਕੱਪੜੇ ਰੱਖ ਲਾਂਗੇ ਅਤੇ ਦੁਬਾਰੇ ਫਿਰ ਮੈਂ ਜਦੋਂ ਡਰੈਰ 'ਚ ਪਾ ਤੇ ਫਿਰ ਆਪਾਂ ਪਾਈਪ ਲਾ ਦਾਂਗੇ, ਫਿਰ ਜਿਹੜੀ ਮਾੜੀ ਮੋਟੀ ਰਹਿੰਦੀ ਸਰਫ ਹੋਈ ਫਿਰ ਉਹ ਉੱਧਰੋਂ ਨਿਕਲ ਜਾਂਦੀ ਆ, ਹੈ ਨਾ। ਅਤੇ ਅੱਗੇ ਵਧਣ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ 'ਤੇ ਫਸਟ ਟਾਈਮ ਆਏ ਹੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਅਤੇ ਲਾਈਕ, ਸ਼ੇਅਰ ਅਤੇ ਕਮੈਂਟ ਵੀ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ, ਅਤੇ ਵੀਡੀਓ ਨੂੰ ਜ਼ਰੂਰ ਫੁੱਲ ਵਾਚ ਕਰਿਆ ਕਰੋ, ਹੈ ਨਾ। ਅਤੇ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਨਾ, ਆਪਣੀ ਇਸ ਭੈਣ ਦੀ ਸਪੋਰਟ ਕਰੋ, ਹੈ ਨਾ। ਆਪਣਾ ਇੱਕ ਦੂਜੇ ਦੀ ਸਪੋਰਟ ਨਾਲ ਹੀ ਅੱਗੇ ਵਧਣਾ ਗਾ, ਹੈ ਨਾ। ਅਤੇ ਲਓ ਜੀ, ਕੱਪੜੇ ਆਪਣੇ ਧੋਤੇ ਜਾਣਗੇ। ਇਸ ਤੋਂ ਬਾਅਦ ਮੈਂ ਬਣਾਉਣਾ ਸੀਗਾ ਸ਼ਾਮ ਦਾ ਖਾਣਾ। ਅੱਜ ਆਪਾਂ ਬਣਾਉਣੇ ਸੀਗੇ ਕਾਲੇ ਚਨੇ। ਚਨੇ ਮੈਂ ਟਾਈਮ ਨਾਲ ਨਹੀਂ ਭਿਉਂਤੇ ਵੇ, ਸੁਬਾਹ ਨਹੀਂ ਭਿਉਂਤੇ ਗਏ, ਬਸ ਮੇਰੇ ਬਾਰਾਂ ਕੁ ਵਜੇ ਯਾਦ ਆਇਆ ਅਤੇ ਫਿਰ ਮੈਂ ਕਿਹਾ ਚਲੋ ਗਰਮ ਪਾਣੀ ਕਰਕੇ ਮੈਂ ਥੋੜ੍ਹਾ ਜਿਹਾ ਵਿੱਚ ਨਮਕ ਐਡ ਕਰਤਾ ਸੀ। ਇੱਦਾਂ ਹੀ ਮੈਂ ਉਹ ਭਿਉਂਤੇ ਸੀ ਕੁਛ। ਹੁਣ ਵੀ ਧੁੱਪ ਵੀ ਆ ਜਾਂਦੀ ਹੈ ਕਿਚਨ ਦੇ ਵਿੱਚ, ਵੀ ਥੋੜ੍ਹਾ ਜਿਹਾ ਆਪਣਾ ਵੀ ਗਰਮ ਪਾਣੀ ਹੋਊ, ਬਸ ਉੱਥੇ ਵੀ ਆਪਣੇ ਜਿਹੜੇ ਛੋਲੇ ਵਧੀਆ ਭਿੱਜ ਜਾਣਗੇ। ਅਤੇ ਲਓ ਜੀ, ਇੱਥੇ ਮੈਂ ਬਣਾ ਲਿਆ ਸੀਗਾ ਖਾਣਾ ਅਤੇ ਨਾਲ ਬਣਾਏ ਨੇ ਆਪਾਂ ਨੇ ਅੱਜ ਚੌਲ ਅਤੇ ਕਾਲੇ ਚਨਿਆਂ ਦੀ ਸਬਜ਼ੀ। ਥੋੜ੍ਹਾ ਜਿਹਾ ਗੁੰਨ ਕੇ ਰੱਖ ਲਿਆ ਸੀ ਆਟਾ, ਵੀ ਜਿਹਨੇ ਰੋਟੀ ਖਾਣੀ ਹੋਈ ਰੋਟੀ ਖਾ ਲੈਣਗੇ, ਜਿਹਨੇ ਚੌਲ ਖਾਣੇ ਹੋਏ ਚੌਲ। ਅਤੇ ਆ ਜਾਓ ਜੀ, ਤੁਸੀਂ ਵੀ ਖਾ ਲਓ ਕਾਲੇ ਚਨੇ ਦੀ ਸਬਜ਼ੀ ਨਾਲ ਚੌਲ ਅਤੇ ਇੱਕ ਇੱਕ ਫੁਲਕਾ ਅਤੇ ਖਾ ਲਓ ਜੀ। ਲਓ ਜੀ, ਇੱਥੇ ਨਾਲ ਹੀ ਬਸ ਮੈਂ ਬੱਚਿਆਂ ਨੂੰ ਪਾ ਕੇ ਦੇ ਸੀ, ਬੱਚੇ ਆਪਦਾ ਖਾ ਲੈਣਗੇ। ਇੰਨੇ ਮਜ਼ੇ ਨਾਲ ਖਾਂਦੀਆਂ ਨੇ ਇਹ ਨਾ ਜਿਹੜੇ ਚ ਚਨਿਆਂ ਦੀ ਸਬਜ਼ੀ ਅਤੇ ਨਾਲ ਚੌਲ ਹੁੰਦੇ ਆ। ਅਤੇ ਲਓ ਜੀ, ਇਹ ਹੈਗੀ ਆ ਨੈਕਸਟ ਡੇ ਦੀ ਵੀਡੀਓ। ਅਤੇ ਸਾਡਾ ਇਨਵੈਟਰ ਹੋਇਆ ਪਿਆ ਸੀ ਡਾਊਨ, ਤਕਰੀਬਨ ਦੋ ਤਿੰਨ ਕੁ ਘੰਟੇ ਹੀ ਚੱਲਦਾ ਹੁੰਦਾ ਹੈ ਨਾ। ਅਤੇ ਇੱਥੇ ਇਹਨਾਂ ਦੇ ਪਾਪਾ ਇਹਨਾਂ ਦਾ ਪਾਣੀ ਦੇਖ ਰਹੇ ਸੀ ਨਾ ਵੀ ਕਈ ਵਾਰ ਪਾਣੀ ਵਗੈਰਾ ਨਾ ਘੱਟ ਹੋਵੇ, ਪਾਣੀ ਹੈ ਨਹੀਂ ਸੀ ਇਹਨਾਂ 'ਚ, ਖਤਮ ਹੋਣ ਵਾਲਾ ਹੀ ਹੋਇਆ ਪਿਆ ਸੀ ਅਤੇ ਉਹੀ ਲੱਗੇ ਹੋਏ ਸੀਗੇ ਪਾਉਣ। ਇਹਨਾਂ ਦੇ ਗੱਡੀਆਂ ਦਾ ਕੰਮ ਦਾ ਕਰਕੇ ਨਾ, ਬੈਟਰੀ ਵਗੈਰਾ ਦਾ ਇਹਨਾਂ ਨੂੰ ਸਾਰਾ ਹੀ ਚੀਜ਼ਾਂ ਦੀ ਨੌਲੇਜ ਹੈਗੀ ਹੈਗੀ। ਸੁੱਖ ਵੀ ਬਹੁਤ ਆ ਨਾ, ਜੇ ਆਪਾਂ ਕੋਈ ਮਿਸਤਰੀ ਵਗੈਰਾ ਬਾਹਰੋਂ ਬੁਲਾਈਏ ਹੈ ਨਾ, ਤਾਂ ਪਤਾ ਨਹੀਂ ਉਹ ਕਿੰਨਾ ਕਿੰਨਾ ਚਾਰਜ ਲੈ ਜਾਂਦੇ ਨੇਗੇ। ਹੱਥ ਲਾਈ ਦੀ ਦੋ ਤਿੰਨ ਸੌ ਰੁਪਈਆ ਹੋ ਹੀ ਜਾਂਦਾ, ਦੇਖਣਾ ਹੀ ਲੈ ਜਾਂਦਾ ਅਗਲਾ। ਅਤੇ ਸੁੱਖ ਬਹੁਤ ਹੁੰਦਾ ਵੀ ਜੇ ਆਪਾਂ ਘਰੇ ਕੰਮ ਸਿੱਖੇ ਹੋਏ ਆ ਨਾ ਇਹ ਚੀਜ਼ ਦਾ। ਅਤੇ ਲਓ ਜੀ, ਇੱਥੇ ਆਪਾਂ ਪਾ ਦਾਂਗੇ ਪਾਣੀ, ਇਹੀ ਪਾ ਦੇਣਗੇ ਇਹਦੇ ਵਿੱਚ। ਅਤੇ ਵੀਡੀਓ ਆਪਣੀ ਕੱਲ੍ਹ ਵੀ ਇਸ ਕਰਕੇ ਨਹੀਂ ਆਈ ਸੀਗੀ ਕਿਉਂਕਿ ਲਾਈਟ ਦਾ ਕੱਟ ਲੱਗਿਆ ਹੋਇਆ ਸੀਗਾ। ਕੋਈ ਨਾ ਟਰਾਂਸਫਾਰਮਰ, ਪਤਾ ਨਹੀਂ ਕੋਈ ਖੰਭਾ ਸੀਗਾ ਸ਼ਾਇਦ, ਉਹ 'ਚ ਕੋਈ ਟਰਾਲੀ ਵਗੈਰਾ ਵੱਜੀ ਹੈ ਨਾ, ਉਹਦੇ ਕਰਕੇ ਤਾਰਾਂ ਵਗੈਰਾ ਸਾਰੀਆਂ ਕੱਟੀਆਂ ਗਈਆਂ ਸੀਗੀਆਂ ਅਤੇ ਲਾਈਟ ਨਹੀਂ ਆਈ ਸੀ ਇੱਕ ਰਾਤ ਅਤੇ ਇੱਕ ਪੂਰਾ ਦਿਨ, ਅਤੇ ਤਾਂ ਕਰਕੇ ਵੀਡੀਓ ਨਹੀਂ ਆਈ ਆਪਣੀ। ਅਤੇ ਲਓ ਜੀ, ਇੱਥੇ ਮੈਂ ਲੱਗੀ ਸੀ ਬੱਚਿਆਂ ਦਾ ਵਾਲ ਵਾਹੁਣ। ਇੱਥੇ ਦੇਖੋ ਮੈਂ ਕੀ ਕਰੀ ਜਾਂਦੀ ਹੈਗੀ, ਮੈਂ ਸਾਰੀ ਗੁੱਤ ਇੱਦਾਂ ਹੀ ਗੁੰਨਦੀ ਅਤੇ ਇੱਧਰਲੀ ਸਾਈਡ ਤਾਂ ਪਾਇਆ ਰੀਬਨ ਅਤੇ ਉੱਧਰ ਦੇਖੋ ਮੈਨੂੰ ਜਮਾਂ ਸਿਰੇ 'ਤੇ ਜਾ ਕੇ ਯਾਦ ਆਊ।
ਵੀ ਮੈਂ ਰੀਬਨ, ਜਦੋਂ ਮੈਨੂੰ ਐਂ ਲੱਗੂ ਵੀ ਹੁਣ ਮੈਂ ਮੋੜਨਾ ਉੱਪਰ ਨੂੰ ਫੁੱਲ ਬਣਾਉਣਾ, ਫਿਰ ਮੇਰੇ ਦਿਮਾਗ 'ਚ ਵੀ ਮੈਂ ਰੀਬਨ ਪਾਇਆ ਨੂੰ, ਮੈਂ ਬਸ ਜਾਂ ਬਸ ਐਂ ਪਾਈ ਜਾਂਦੀ ਸੀ। ਅਤੇ ਹੁਣ ਮੇਰਾ ਇੱਥੇ ਦੇਖ ਕੇ ਯਾਦ ਆਇਆ ਵੀ ਮੈਂ ਦੇਖੀ ਰੀਬਨ ਨਹੀਂ ਪਾਇਆ। ਮੈਂ ਬੇਟੀ ਨੂੰ ਵੈਸੇ ਪਹਿਲਾਂ ਕਹਿ ਮੈਂ ਕਿਹਾ ਚਲੋ ਇਹ ਨਾ ਛੋਟਾ ਜਿਹਾ ਕਲਿੱਪ ਲੈ ਲਾ, ਅਤੇ ਮੈਂ ਵੀਡੀਓ ਵਿੱਚ ਕੱਟੀ ਨਹੀਂ ਹੈਗੀ। ਮੈਂ ਕਿਹਾ ਚੱਲ ਲਈ ਲੈ, ਤੁਹਾਨੂੰ ਵੀ ਦੱਸੂਗਾ ਨਾ ਵੀ ਧਿਆਨ ਆਪਣਾ ਕਿੰਨੇ ਪਾਸੇ ਹੋ ਜਾਂਦਾ ਨਾ, ਚਾਰੇ ਪਾਸੇ ਜਦੋਂ ਆਪਣਾ ਦਿਮਾਗ ਹੋਵੇ ਆਲੇ ਦੁਆਲੇ ਘੁੰਮਦਾ ਫਿਰਦਾ ਰਹਿੰਦਾ। ਮੈਨੂੰ ਇੱਦਾਂ ਸੀ ਵੀ ਚਲੋ ਛੇਤੀ ਛੇਤੀ ਇਹਨਾਂ ਨੂੰ ਤਿਆਰ ਕਰਕੇ ਫਿਰ ਮੈਂ ਆਪਦਾ ਆਹ ਕੰਮ ਕਰਨਾ, ਫਿਰ ਮੈਂ ਆਪਦਾ ਉਹ ਕੰਮ ਕਰਨਾ। ਅਤੇ ਇੱਥੇ ਦੇਖੋ ਨੂਰ, ਇਹ ਮੇਰੀ ਕਰਾ ਰਹੀ ਸੀ ਹੈਲਪ ਹੈ ਨਾ। ਤੁਸੀਂ ਕਹੋਗੇ ਇਹ ਸੈਂਡਲ ਤਾਂ ਆਪਦੇ ਪਾ ਰਹੀ ਹੈ, ਵੀ ਤੁਹਾਡੀ ਹੈਲਪ ਕਿਵੇਂ ਕਰਵਾ ਰਹੀ ਆ? ਅਤੇ ਆਪਦੇ ਦੇਖੋ ਜੀ ਸੈਂਡਲ ਪਾ ਰਹੀ ਸੀ ਆਪਦੇ, ਵੀ ਮੇਰੀ ਇੱਕ ਤਰ੍ਹਾਂ ਦੀ ਹੈਲਪ ਹੀ ਆ ਹੈ ਨਾ, ਵੀ ਮੇਰਾ ਅੱਧਾ ਕੰਮ ਘੱਟ ਜੂ ਇਸ ਨਾਲ, ਨਹੀਂ ਪੰਜ ਦਸ ਮਿੰਟ ਇੱਦਾਂ ਹੀ ਲੱਗ ਜਾਂਦੇ ਆ। ਅਤੇ ਇੱਧਰ ਦੇਖੋ ਸਾਡੇ ਵਿਹੜੇ ਦਾ ਕੀ ਹਾਲ ਹੋਇਆ ਪਿਆ, ਸਾਰਾ ਹੀ ਇਹ ਫਰਸ਼ ਪੱਟ ਰੱਖਿਆ ਹੈਗਾ। ਅਤੇ ਹੁਣ ਇੱਥੇ ਫਰਸ਼ ਵੱਟ ਕੇ ਪਹਿਲਾਂ ਆਪਾਂ ਨੇ ਉੱਧਰਲੀ ਸਾਈਡ ਡੱਗ ਬਣਵਾਇਆ, ਡੱਗ ਬਣਵਾ ਕੇ ਹੁਣ ਇੱਥੇ ਪਾਈਪਾਂ ਵੱਡੀਆਂ ਜਿਹੜੀਆਂ ਪਾਉਣੀਆਂ ਨੇ ਪਾਣੀ ਵਗੈਰਾ ਵਾਲੀਆਂ, ਅਤੇ ਪਾ ਕੇ ਫਿਰ ਆਪਾਂ ਇਹ ਬਰਾਂਡੇ ਦੇ ਨਾਲ ਹੀ ਹੈ ਨਾ ਉੱਚਾ ਫਰਸ਼ ਲਾਵਾਂਗੇ। ਇੱਧਰ ਦੇਖੋ ਤੁਹਾਨੂੰ ਮੈਂ ਕੀ ਦਿਖਾ ਰਹੀ ਹਾਂ ਨਾ, ਸਾਡੀ ਢਹਿ ਗਈ ਰਾਤ ਕੰਧ ਹੈ ਨਾ, ਬਿਲਕੁਲ ਨਵੀਂ ਕੰਧ ਸੀ। ਤੁਸੀਂ ਵੀ ਕਹੋਗੇ ਵੀ ਐਂ ਕਿਵੇਂ ਢਹਿ ਗਈ ਹੈ ਨਾ, ਕੋਈ ਹਨੇਰੀ ਨਹੀਂ ਆਈ, ਕੁਛ ਹੋਰ ਨਹੀਂ। ਰਾਤ ਨਾ ਆਪਣੇ ਜਿਹੜੇ ਸਾਹਮਣੇ ਘਰ ਵਾਲੇ ਨੇ ਉਹ ਲੈ ਕੇ ਆਏ ਸੀਗੇ ਤੂੜੀ ਵਾਲੀ ਟਰਾਲੀ, ਤਕਰੀਬਨ ਸਾਢੇ ਬਾਰਾਂ ਦਾ ਜਿਹੜਾ ਟਾਈਮ ਹੋਇਆ ਪਿਆ ਸੀਗਾ। ਆ ਕੇ ਨਾ ਬੈਕ ਕਰਨ ਲੱਗੇ, ਟਰਾਲੀ ਇਹਦੇ ਵਿੱਚ ਹੀ ਵੱਜੀ ਥੰਮਲੇ ਦੇ, ਅਤੇ ਸਾਰੀ ਦੀ ਸਾਰੀ ਕੰਧ ਦੈੜ ਦੇਣੇ ਨੀਚੇ। ਅਤੇ ਲਾਈਟ ਵੀ ਨਹੀਂ ਹੈਗੀ ਸੀ ਉਸ ਦਿਨ, ਲਾਈਟ ਵੀ ਨਹੀਂ ਆਈ ਸੀ ਸਾਰੀ ਰਾਤ, ਅਤੇ ਕੰਧ ਵੀ ਢਹਿ ਗਈ। ਇੰਨਾ ਡਰੇ ਅਸਾਂ, ਮੈਨੂੰ ਤਾਂ ਇੱਦਾਂ ਲੱਗਿਆ ਵੀ ਕਿਤੇ ਬਿਜਲੀ ਵਗੈਰਾ ਡਿੱਗ ਪਈ, ਸਾਰੇ ਇਕੱਠੇ ਹੋ ਗਏ ਸੀ ਇੱਥੇ। ਅਤੇ ਟਮਾਟਰ ਦੇਖੋ ਇੱਥੇ ਨਿੱਕੇ ਨਿੱਕੇ ਜਿਹੇ ਟਮਾਟਰ ਲੱਗੇ ਹੋਏ ਸੀ ਹੈ ਨਾ, ਸਾਰੇ ਸਾਰਾ ਬੂਟਾ ਖਰਾਬ ਹੋ ਗਿਆ। ਸੱਚੀ ਇੰਨਾ ਮਨ ਖਰਾਬ ਹੋਇਆ। ਹੁਣ ਵੀ ਕੰਧ ਦੋ ਦਿਨ ਹੋ ਗਏ ਹਲੇ ਇੱਦਾਂ ਦੀ ਇੱਦਾਂ ਹੀ ਪਈ ਹੈਗੀ, ਅਤੇ ਬਿਲਕੁਲ ਨਵੀਂ ਕੰਧ ਸੀਗੀ, ਤਕਰੀਬਨ ਸਾਨੂੰ ਤਿੰਨ ਚਾਰ ਕੁ ਮਹੀਨੇ ਹੀ ਹੋਏ ਸੀ। ਅਤੇ ਦੇਖੋ ਇੱਥੇ ਆਈ ਸੀ ਬੱਚਿਆਂ ਦੀ ਭੂਆ, ਅਤੇ ਉਹ ਲੱਗੀ ਆ ਬੇਟੀ ਦੀ ਟਾਈ ਨਹੀਂ ਬੰਨ੍ਹਦੇ ਹੁੰਦੇ ਆ ਨਾ, ਉਹ ਕੋਸ਼ਿਸ਼ ਕਰ ਰਹੀ ਸੀ। ਅਤੇ ਪਤਾ ਨਹੀਂ ਕੀ ਹੋਇਆ ਦਿਮਾਗ ਨੂੰ, ਮੈਂ ਵੀ ਭੁੱਲ ਗਈ ਵੀ ਕਿੱਦਾਂ ਇਹਦੀ ਗੰਢ ਦਿੰਦੇ ਹੁੰਦੇ ਆ। ਅਤੇ ਇਹ ਵੀ ਲੱਗੇ ਹੋਏ ਸੀਗੇ ਦੀਦੀ, ਇਹ ਲੱਗ ਹੈਗੀ ਮੇਰੀ ਨਨਾਣ। ਅਤੇ ਇੱਥੇ ਮੈਂ ਉਹੀ ਦੇਖ ਰਹੀ ਸੀ, ਕਈ ਤਰੀਕਿਆਂ ਨਾਲ ਕਰ ਕਰ ਦੇਖ ਰਹੀ ਸੀ, ਪਰ ਲੋਟ ਹੀ ਨਹੀਂ ਆਈ, ਗੰਢ ਪੁੱਠੀ ਆ ਜਾ ਕਰੇ। ਅਤੇ ਲਓ ਜੀ, ਅਸੀਂ ਪੀ ਰਹੇ ਸੀ ਇੱਥੇ ਬੈਠ ਕੇ ਚਾਹ, ਅਤੇ ਬੱਚੇ ਬਸ ਸਕੂਲ ਜਾਣ ਹੀ ਵਾਲੇ ਸੀਗੇ। ਅਤੇ ਇਹ ਤੋਂ ਬਾਅਦ ਬਸ ਮੈਂ ਕਰਨਾ ਸੀ ਘਰ ਦਾ ਕੰਮ, ਅਤੇ ਕੁਛ ਟਾਈਮ ਮੈਂ ਕਿਹਾ ਚਲੋ ਭੈਣ ਆਏ ਨੇ, ਆਪਾਂ ਕੁਛ ਟਾਈਮ ਬਹਿ ਕੇ ਆਪਦੀਆਂ ਗੱਲਾਂ ਬਾਤਾਂ ਕਰਦੇ ਆਂਗੇ। ਅਤੇ ਲਓ ਜੀ, ਇਹਨਾਂ ਨੇ ਤਾਂ ਟਾਈ ਬੰਨ੍ਹਤੀ ਸੀ ਐਂਡ 'ਤੇ। ਅਤੇ ਲਓ ਜੀ, ਆਪਾਂ ਕੰਮ ਕਰ ਲਿਆ ਆਪਣੇ ਸਾਰੇ ਖਤਮ, ਸਫਾਈ ਵਗੈਰਾ ਦੇ ਮੇਰੇ ਸਾਰੇ ਕੰਮ ਹੋ ਗਏ। ਇੱਥੇ ਆ ਦੇਖੋ ਵਿਹੜੇ ਦਾ ਤਾਂ ਬੁਰਾ ਹਾਲ ਹੀ ਹੋਇਆ ਪਿਆ, ਸੱਚੀ ਲੱਗਦੀ ਨਹੀਂ ਵੀ ਸਫਾਈ ਹੈਗੀ ਆ ਕਿਸੇ ਲੋਟ। ਚਲੋ ਕੋਈ ਨਾ, ਹੌਲੀ ਹੌਲੀ ਆਪਾਂ ਲੋਟ ਕਰਾਂਗੇ ਨਾ। ਦੇਖੋ ਸਾਡਾ ਤਾਂ ਬਾਹਰੋਂ ਸੜਕ ਬਿਲਕੁਲ ਵੀ ਐਂ ਦਿਸਦੀ ਆ ਸਪਾਟਾ ਨਾ, ਗੇਟ ਵੀ ਥੱਲੇ ਵੱਜਿਆ, ਅੱਧੇ ਗੇਟ ਦੇ ਉੱਪਰ ਟਰਾਲੀ ਖੜ੍ਹੀ ਸੀ ਜਿਸ ਟਾਈਮ ਡਿੱਗੀ ਆ ਨਾ ਕੰਧ। ਅਤੇ ਲਓ ਜੀ, ਬੱਦਲ ਦੇਖੋ, ਹਨੇਰੀ ਇੰਨੀ ਜ਼ਿਆਦਾ ਹੋ ਰਹੀ ਹੈ ਇੱਥੇ, ਬਹੁਤ ਜ਼ਿਆਦਾ। ਅਤੇ ਜੀ ਆਪਾਂ ਆਪਣੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਚੰਗੀ ਲੱਗੀ ਹੋਵੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਕਮੈਂਟ ਕਰਕੇ ਜਾਇਓ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।